ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਸਾਡਾ ਸ਼ੋਅ ਸਾਡੇ ਗੈਸਟ ਸਭ ਤੋਂ ਬੈਸਟ, ਤੇ ਅੱਜ ਤੁਹਾਨੂੰ ਮੈਂ ਇੱਕ ਖਾਸ ਮਹਿਮਾਨ ਦੇ ਨਾਲ ਮਿਲਾਉਣ ਜਾ ਰਹੀ ਹਾਂ, ਮੇਰੇ ਪਤੀ ਪਰਮੇਸ਼ਵਰ। ਵੈਸੇ ਤੇ ਇਹ ਕਾਬੂ ਆਉਂਦੇ ਨਹੀਂ, ਤੇ ਮੈਂ ਸੋਚਿਆ ਕਿਉਂ ਨਾ ਇਹਨਾਂ ਦੀ ਇੰਟਰਵਿਊ ਲਈ ਜਾਵੇ ਤੇ ਕੁਝ ਇਹਨਾਂ ਦੇ ਜੋ ਦਿਲ ਦੇ ਅੰਦਰੂਨੀ ਜੋ ਹੁੰਦੇ ਆ ਨਾ, ਕੁਝ ਚੀਜ਼ਾਂ ਜੋ ਬੰਦਾ ਨਹੀਂ ਦੱਸ ਸਕਦਾ, ਤੇ ਉਹ ਇਹਨਾਂ ਕੋਲੋਂ ਕਢਾਈਆਂ ਜਾਣ ਚੀਜ਼ਾਂ, ਹਨਾ। ਤੋ welcome ਜੀ ਤੁਹਾਡਾ ਬਹੁਤ ਬਹੁਤ ਸਾਡੇ ਸ਼ੋਅ ਵਿੱਚ।
Welcome ਤੁਹਾਡੇ ਸ਼ੋਅ 'ਚ, ਤੁਹਾਡੇ ਸ਼ੋਅ 'ਚ।
ਸ਼ੁਕਰ ਹੈ, ਸ਼ੁਕਰ ਹੈ ਤੁਸੀਂ ਵੀ ਕਿਤੇ ਸਾਨੂੰ welcome ਕੀਤਾ ਹਨਾ।
ਹੂੰ ਹੂੰ
ਅੱਛਾ ਜੀ, ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਤੁਸੀਂ ਇੱਥੇ ਸਾਡੇ ਨਾ ਦੇਖਣਾ ਨਹੀਂ, ਅੱਜ ਜੋ ਵੀ ਸਵਾਲ ਹੋਣਗੇ ਉਹ ਬਿਨਾਂ ਦੇਖੇ ਹੋਣਗੇ, ਬਸ ਪੁੱਛੇ ਜਾਣਗੇ।
ਚਲੋ ਕੋਈ ਗੱਲ ਨਹੀਂ, ਚਲੋ।
ਅੱਛਾ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਕਿ ਤੁਸੀਂ ਸਾਡੇ ਸ਼ੋਅ ਵਿੱਚ ਕਬੂਲ ਕਰੋ ਕਿ ਤੁਸੀਂ ਵਿਆਹੇ ਹੋਏ ਹੋ।
ਵੈਸੇ ਮੈਂ ਸਿੰਗਲ ਹਾਂ, ਪਰ ਮੈਂ ਵਿਆਹਿਆ ਵਾਂ।
ਇਹਦਾ ਕੀ ਮਤਲਬ ਹੈ, ਸਿੰਗਲ ਹੋ ਤੇ ਵਿਆਹੇ ਹੋ?
ਮਤਲਬ ਕਬੂਲ ਹੈ, ਕਬੂਲ ਹੈ, ਕਬੂਲ ਹੈ।
ਕਬੂਲ ਹੈ ਕਿ ਤੁਸੀਂ ਵਿਆਹੇ ਹੋ ਨਾ, ਇਹ ਚੀਜ਼ ਕਹੋ।
ਵਿਆਹੇ ਆ, ਵਿਆਹੇ ਐ ਜੀ, ਵਿਆਹੇ ਹੋਏ।
ਇਹ
ਵਿਆਹ ਨਾਲ ਹੀ ਬੈਠਾ ਮੇਰੇ।
ਐਕਟਿੰਗ ਦੇ ਮਾਮਲੇ 'ਚ ਤੁਹਾਨੂੰ ਕੋਈ ਨਹੀਂ ਕੱਟ ਸਕਦਾ ਨਾ। ਚਲੋ ਕੋਈ ਨਹੀਂ।
ਹੂੰ।
ਚਲੋ ਤੁਸੀਂ ਇਹ ਸੋਚਿਆ ਸੀ ਵੀ ਤੁਹਾਡਾ ਵਿਆਹ ਜਿਹੜਾ ਟੀਚਰ ਨਾਲ ਹੀ ਹੋਊਗਾ ਤੇ ਉਹ ਵੀ ਸਾਇੰਸ ਟੀਚਰ ਨਾਲ? ਹੈਂ?
ਨਹੀਂ ਨਹੀਂ ਸੋਚਿਆ, ਇਹ ਮੈਂ ਪੰਜਵੀਂ ਚ ਹੀ ਸੋਚ ਲਿਆ ਇਹ। ਇਹ ਕਿੱਸਾ ਫਿਲਮੀ ਤਰੀਕੇ ਨਾਲ ਸ਼ੁਰੂ ਹੁੰਦਾ ਵਾ, ਉਹ ਦੱਸਦਾ ਤੁਹਾਨੂੰ ਮੈਂ।
ਅੱਛਾ।
ਕਹਿੰਦੇ ਜਦੋਂ ਮੇਰਾ ਪੰਜਵੀਂ ਦੇ ਬੋਰਡ ਦੇ ਪੇਪਰ ਸੀ ਨਾ, ਤੇ ਉਹ ਬਾਰਡਰ ਤੇ ਹੁੰਦੇ ਸੀ ਤੇ ਜੰਗ ਵੀ ਲੱਗੀ ਸੀ, ਤੇ ਅਸੀਂ ਜਦੋਂ ਬੱਸ ਤੇ ਜਾਣਾ ਮੰਮੀ ਦੇ ਨਾਲ, ਤੇ ਪੰਜਵੀਂ ਚ ਮੈਂ ਹੋ ਗਿਆ ਫੇਲ।
ਹਾਂ, ਬਾਬੇ ਵਿਗਿਆਨ ਚ ਫੱਫਾ ਫੇਲ ਹੋ ਗਿਆ।
ਬਊਆ ਵਿਗਿਆਨ ਤੇ ਫੱਫਾ ਫੇਲ। ਤੇ ਫਿਰ ਮੈਨੂੰ ਮੰਮੀ ਨੇ ਕੁੱਟਿਆ ਵੀ ਮੰਮੀ ਪ੍ਰਿੰਸੀਪਲ ਵੀ ਤੇ ਇੰਨਾ ਜ਼ੋਰ ਲਾਇਆ ਤੈਨੂੰ ਪਾਸ ਕਰਾਉਣ ਲਈ, ਤੇ ਫਿਰ ਫੇਲ ਹੋ ਗਿਆ।
ਫਿਰ ਵੀ ਨਹੀਂ
ਫਿਰ ਮੈਂ ਸਹੁੰ ਖਾਧੀ ਵੀ ਹੁਣ ਵਿਆਹ ਕਰਾਉਣਾ ਨਾ ਸਾਇੰਸ ਵਾਲੀ ਮੈਡਮ ਨਾਲ ਹੀ ਕਰਾਉਣਾ, ਵਿਗਿਆਨ ਤੋਂ ਰੋਟੀਆਂ ਲਵਾਉਣੀਆਂ।
ਠੀਕ ਹੈ। ਸਾਇੰਸ ਵਾਲੀ ਮੈਡਮ,
ਵਿਗਿਆਨ ਲਾਗੇ ਪਾਇਆ ਹੁਣ ਆਪਾਂ,
ਸਾਇੰਸ ਸਾਇੰਸ ਵਾਲੀ ਮੈਡਮ ਹੀ ਘਰੇ ਲੈ ਆਉਣੀ ਹੈ।
ਸਾਇੰਸ ਵਾਲੀ ਮੈਡਮ ਲੈ ਆਂਦੀ।
ਅੱਛਾ ਚਲੋ ਇਹ ਦੱਸੋ ਵੀ ਘਰ ਵਾਲੀ ਨੂੰ ਜ਼ਿਆਦਾ ਪਿਆਰ ਕਰਦੇ ਜੇ ਕਿ ਘਰਦਿਆਂ ਨੂੰ?
No comments, next question please. ਇਹ ਰੈਲੇਵੈਂਟ ਹੋ ਜਾਂਦਾ ਵਾ, ਹਰ ਇੱਕ ਦੀ ਜਗ੍ਹਾ ਆਪੋ ਆਪਣੀ ਆ।
ਇਹ ਰੈਲੇਵੈਂਟ ਕੁਐਸਚਨ ਹੋ ਗਿਆ ਲੱਗਦਾ। ਹਾਂ, ਇਹ ਚੀਜ਼ ਹੈਗੀ ਆ।
ਮਾਂ ਪਿਓ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਘਰ ਵਾਲੀ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਬੱਚਿਆਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ।
ਹਾਂ, That's very good. ਠੀਕ ਹੈ ਜੀ। ਅੱਛਾ ਚਲੋ ਇਹ ਦੱਸੋ ਵੀ ਤੁਹਾਡੀਆਂ ਕਿੰਨੀਆਂ ਕੁ ਗਰਲਫ੍ਰੈਂਡ ਰਹੀਆਂ ਹੋਣਗੀਆਂ?
ਉਹ ਇਹ ਕੀ ਕਹਿ ਦਿੱਤਾ ਜੀ, ਮੈਨੂੰ ਇਸ਼ਨਾਨ ਕਰਨਾ ਪੈਣਾ ਫੇਰ। ਇਹ ਨਹੀਂ
ਇਹ ਇੰਨੀ ਜ਼ਿਆਦਾ ਐਕਟਿੰਗ ਨਾ ਕਰੋ ਹੁਣ, ਮਾੜਾ ਜਿਹਾ ਦੱਸੋ ਨਾ ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗੇ ਵੀ ਮੇਰੇ ਪਤੀ ਪਰਮੇਸ਼ਵਰ ਦਾ ਕੀ ਪਾਸਟ ਰਿਹਾ ਹੋਇਆ।
ਨਹੀਂ, ਪਾਸਟ ਬੜਾ ਵਧੀਆ, ਪਾਸਟ ਪ੍ਰੈਜ਼ੈਂਟ ਫਿਊਚਰ ਬਹੁਤ ਵਧੀਆ ਟੈਂਸ ਪੜ੍ਹੇ ਆ।
ਟੈਂਸੀ ਵੜ ਛੱਡੇ ਆ।
ਨਹੀਂ ਚੰਗੇ ਰਹੇ ਆ।
ਚਲੋ ਨਾ ਦੱਸੋ, ਨਹੀਂ ਤੇ ਫਿਰ ਇੰਟਰਵਿਊ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਹਨਾ, ਰੋਟੀ ਖਾਣੀ ਆ।
ਰੋਟੀ ਖਾਣੀ ਸ਼ਾਮਾਂ ਨੂੰ, ਜੇ ਅੱਜ ਉਹ ਨਹੀਂ ਖਾਧੀ ਹਲੇ, ਰੋਟੀ ਪੱਕਦੀ ਹੋਈ ਮਸਾਂ ਹੀ।
ਅੱਛਾ ਚਲੋ ਠੀਕ ਹੈ। ਚਲੋ ਜਿਵੇਂ ਤੁਹਾਡਾ ਇੰਟਰਸਟ ਥੀਏਟਰ 'ਚ ਹੀ ਹੈ ਨਾ ਬਹੁਤ ਜ਼ਿਆਦਾ, ਤੇ ਤੁਸੀਂ ਇਹ ਕਦੋਂ ਸ਼ੁਰੂ ਕੀਤਾ?
ਹੂੰ।
ਇਹ ਬਚਪਨ ਤੋਂ ਹੀ, ਜਦੋਂ ਮੈਂ ਸਕੂਲ ਦੇ ਵਿੱਚ ਸੀ, ਸਕੂਲ ਦੇ ਵਿੱਚ ਫੰਕਸ਼ਨ ਹੁੰਦੇ ਸੀ ਤੇ ਮੇਰੇ ਹਿਸਾਬ ਨਾਲ ਮੈਂ ਫਸਟ ਸੈਕਿੰਡ ਤੋਂ ਹੀ ਸ਼ੁਰੂ ਕਰਤਾ ਸੀ।
ਠੀਕ ਹੈ। ਅੱਛਾ।
ਉਦੋਂ ਹੀ ਪੜ੍ਹਾਈ ਦੇ ਵਿੱਚ ਮੇਰਾ ਕਦੀ ਕੋਈ ਇਨਾਮ ਨਹੀਂ ਆਇਆ, ਪਰ ਹਰ ਸਾਲ ਐਕਟਿੰਗ ਤੇ ਭੰਗੜੇ 'ਚ ਮੇਰਾ ਇਨਾਮ ਜ਼ਰੂਰ ਹੁੰਦਾ ਸੀ।
ਹਾਂ, ਦੇਖਦੀ ਹਾਂ ਮੈਂ ਕਿ ਤੁਹਾਡੇ ਪੜ੍ਹਾਈ 'ਚ ਤੇ ਨਾਮ ਭਾਵੇਂ ਹੋਣ ਜਾਂ ਨਾ ਹੋਣ, ਪਰ ਥੀਏਟਰ 'ਚ ਬਹੁਤ ਰੰਗ ਲਾਏ ਅਸੀਂ। ਅੱਛਾ, ਚਲੋ ਵਧੀਆ ਜੀ।
ਬੰਦੇ ਨੂੰ ਹਰ ਇੱਕ ਫੀਲਡ ਦੇ ਵਿੱਚ, ਜਿਹੜੀ ਫੀਲਡ 'ਚ ਮੈਂ ਹੈਗਾ, ਪਰ ਉਹਦੇ ਵਿੱਚ ਮੈਂ ਆਪਣੇ ਲੈ ਕੇ ਆਉਂਦਾ ਰਿਹਾ ਪ੍ਰਾਈਜ਼।
ਤੁਸੀਂ ਬੈਸਟ ਹੋ। ਠੀਕ ਹੈ ਜੀ। ਤੁਸੀਂ ਐਕਟਿੰਗ ਤੋਂ ਕੀ ਸਿੱਖਿਆ ਵੈਸੇ?
ਐਕਟਿੰਗ ਤੋਂ ਨਹੀਂ, ਥੀਏਟਰ ਤੋਂ ਕਹਿ ਸਕਦਾ ਮੈਂ ਬੜਾ ਕੁਝ ਸਿੱਖਿਆ। ਜਦੋਂ ਮੈਨੂੰ ਯਾਦ ਆ ਵੀ ਅਸੀਂ ਜਦੋਂ ਸ਼ੁਰੂ ਕੀਤਾ ਸੀ ਨਾ, ਉਦੋਂ ਨਾ ਨਸ਼ਿਆਂ ਦਾ ਰੁਝਾਨ ਬੜਾ ਹੋਇਆ ਸੀ, ਹੁਣ ਵੀ ਆ, ਪਰ ਅੱਜ ਤੋਂ 10-15 ਸਾਲ ਪਹਿਲਾਂ ਦੀ ਗੱਲ ਕਰੀਏ ਨਾ, ਤੇ ਜਦੋਂ ਅਸੀਂ ਟੀਨ ਏਜ ਆ, ਜਦੋਂ ਵਿਗੜਨ ਦੀ ਉਮਰ ਸੀ, ਤੇ ਉਦੋਂ ਅਸੀਂ ਨਸ਼ਿਆਂ ਦੇ ਖਿਲਾਫ ਨਾਟਕ ਕਰਦੇ ਸੀ। ਤੇ ਅਸੀਂ ਇਹੋ ਜਿਹੇ ਪਰਿਵਾਰ ਉਦੋਂ ਦੇਖਿਆ, ਤੇ ਹੁਣ ਹੈ ਨਾ ਸੋਸ਼ਲ ਮੀਡੀਆ, ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ।
ਠੀਕ ਹੈ।
ਅਸੀਂ ਉਹ ਲਾਈਵ ਉਹ ਚੀਜ਼ਾਂ ਜਿਹੜੀਆਂ ਹੁਣ ਤੁਸੀਂ ਦੇਖਦੇ ਨਾ, ਮਾਵਾਂ ਦੇ ਪੁੱਤ ਮਰ ਗਏ, ਸੁਹਾਗਣਾਂ ਦੇ ਸੁਹਾਗ ਉੱਜੜ ਗਏ, ਅਸੀਂ ਉਦੋਂ ਇਹ ਚੀਜ਼ਾਂ ਲਾਈਵ ਵੇਖੀਆਂ ਪਿੰਡਾਂ ਪਿੰਡਾਂ 'ਚ ਜਾ ਕੇ, ਤਰਨ ਤਾਰਨ ਦੇ ਸਾਰੇ ਪਿੰਡਾਂ 'ਚ ਗਏ ਅਸੀਂ।
ਹੂੰ।
ਤੇ ਐਕਟਿੰਗ ਤੋਂ ਇਹ ਸਿੱਖਿਆ ਵੀ ਮੈਂ ਨਾਟਕ ਕੀਤੇ ਤੇ ਮੈਂ ਨਸ਼ੇ ਤੋਂ ਬਚ ਗਿਆ, ਸਮੈਕ ਤੋਂ, ਚਿੱਟੇ ਤੋਂ, ਇਹੋ ਜਿਹੀ ਇਹ ਰਿਐਲਿਟੀ ਸਮਝ ਆ ਗਈ।
ਹੂੰ। ਤੁਹਾਨੂੰ ਰਿਐਲਿਟੀ ਸਮਝ ਆ ਗਈ ਨਾ।
ਫਿਰ ਅਸੀਂ ਆਹ ਨਾਟਕ ਕਰਦੇ ਸੀ, ਬੇਟੀ ਬਚਾਓ ਬੇਟੀ ਪੜ੍ਹਾਓ, ਦਾਜ ਦਹੇਜ ਦੇ ਜਿਹੜੇ ਸਮਾਜਿਕ ਬੁਰਾਈਆਂ ਦੇ ਖਿਲਾਫ ਅਸੀਂ ਕੀਤੇ ਹਨਾ।
ਹੂੰ।
ਤੇ ਉਹ ਸਾਰਾ ਕੁਝ ਹੀ ਮੈਂ ਪੋਜ਼ੀਟਿਵ ਹੀ ਸਿੱਖਿਆ, ਮੈਂ ਕੋਈ ਨੈਗੇਟਿਵ ਨਹੀਂ ਸਿੱਖਿਆ।
ਮਤਲਬ ਕਿ ਸ਼ੁਰੂ ਤੋਂ ਜੋ ਵੀ ਤੁਸੀਂ ਸਿੱਖਿਆ ਆ ਆਪਣੇ।
ਲੋਕੀ ਕਹਿੰਦੇ ਨਾ ਵੀ ਜਿਸ ਤਰ੍ਹਾਂ ਗਾਣਿਆਂ ਤੋਂ ਸਾਡੇ ਮੁੰਡੇ ਵਿਗੜਦੇ, ਜੇ ਉਹ ਗਾਣੇ ਉਦੋਂ ਵੀ ਚੱਲਦੇ ਸੀ, ਹੁਣ ਵੀ ਚੱਲਦੇ ਆ।
ਹੁਣ ਵੀ ਚੱਲਦੇ।
ਤੇ ਸਾਡੀ ਆਪਣੀ ਸੋਚ ਆ ਵੀ ਅਸੀਂ ਵਿਗੜਨਾ ਕਿ ਸੰਭਲਣਾ, ਕਿਉਂਕਿ ਇਹ ਸਾਰਾ ਕੁਝ ਫੇਕ ਹੁੰਦਾ, ਫਿਲਮਾਂ, ਗਾਣੇ ਇਹ ਫੇਕ ਆ, ਇਹਨੂੰ ਮਨੋਰੰਜਨ ਦਾ ਸਾਧਨ ਹੀ ਸਮਝੋ, ਇਹ ਤੋਂ ਸਿੱਖੋ ਨਾ ਕੁਝ।
ਹੂੰ। ਪਰ ਨੈੱਟ ਤੇ ਅੱਜ ਆਪਾਂ ਆਮ ਦੇਖਦੇ ਹਾਂ ਵੀ ਲੋਕਾਂ ਦੇ ਵਿੱਚ ਟੈਲੈਂਟ ਹੈ ਨਹੀਂ, ਹਨਾ? ਤੁਹਾਡੇ ਕੋਲ ਐਕਸਪੀਰੀਅੰਸ ਆ, ਲੋਕਾਂ ਕੋਲ ਬਿਨਾਂ ਟੈਲੈਂਟ ਤੋਂ ਲੋਕੀ ਫੇਮ, ਹਨਾ, ਲੈ ਰਹੇ ਆ, ਤੇ ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਉਹੀ ਨਾ ਵੀ ਜਦੋਂ ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਵੇ, ਹੁਣ ਚੱਲੀ ਜਾਂਦਾ ਸਾਰਾ ਕੁਝ। ਜਿੰਨਾ ਤੁਸੀਂ ਇੱਕ ਆਰਟਿਸਟ ਜਿਹੜਾ ਹੁੰਦਾ ਨਾ, ਉਹ ਹਮੇਸ਼ਾ ਸੰਗ ਲਾਹੁੰਦਾ ਵਾ, ਕਿਉਂਕਿ ਜਦੋਂ ਉਹਨੇ ਹਜ਼ਾਰਾਂ ਲੋਕਾਂ ਦੇ ਸਾਹਮਣੇ ਪਰਫਾਰਮੈਂਸ ਦੇਣੀ ਆ ਹਨਾ, ਤੇ ਅੱਜ ਕੱਲ੍ਹ ਲੋਕਾਂ ਨੇ ਸੰਗ ਦੇ ਨਾਲ ਸ਼ਰਮ ਵੀ ਲਾਹ ਦਿੱਤੀ ਆ।
ਹੂੰ।
ਤੇ ਵੇਖਣ ਵਾਲੇ ਵੀ ਫਿਰ ਉਹੋ ਜਿਹੇ ਹੋ ਗਏ ਤੇ ਕਰਨ ਵਾਲੇ ਵੀ ਫਿਰ ਉਹੋ ਜਿਹੇ ਹੋ ਗਏ। ਤੇ ਹੁਣ ਜਿਨ੍ਹਾਂ ਨੇ ਕਦੀ ਬੋਲ ਕੇ ਆਪਣੀ ਇੰਸਟਾਗ੍ਰਾਮ ਤੇ ਜਾਂ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਪਾਈ, ਉਹ ਫਿਲਮਾਂ 'ਚ ਆ ਰਹੇ ਆ।
ਹੂੰ।
ਤੇ ਬਸ ਫੇਮ ਦੀ ਗੱਲ ਹੈ, ਜਦੋਂ ਕੋਈ ਫਿਲਮ ਵੱਡੀ ਤੋਂ ਵੱਡੀ ਫਿਲਮ ਰਿਲੀਜ਼ ਹੁੰਦੀ, ਕਦੀ ਦੇਖਿਆ ਕਿ ਐਡੇ ਵੱਡੇ ਸਟਾਰ ਰੇਹੜੀਆਂ ਤੇ ਜਾ ਕੇ ਕਹਿੰਦੇ ਵੀ ਸਾਡੀ ਫਿਲਮ ਪ੍ਰਮੋਸ਼ਨ ਕਰੋ? ਚੱਲੀ ਦੀ ਗੱਲ ਹੈ।
ਅੱਛਾ, ਜਦ ਦੱਸੋ, ਜਦੋਂ ਤੁਸੀਂ ਫਿਊਚਰ 'ਚ ਕਾਮਯਾਬ ਹੋ ਜਾਓਗੇ ਇਨਸ਼ਾਅੱਲਾ, ਮਤਲਬ ਮੈਂ ਚਾਹੁੰਦੀ ਹਾਂ ਕਿ ਤੁਸੀਂ ਇੰਨੇ ਕੁ ਜ਼ਿਆਦਾ ਕਾਮਯਾਬ ਹੋਵੋ, ਹਨਾ, ਤੇ ਤੁਸੀਂ ਸਭ ਤੋਂ ਜ਼ਿਆਦਾ ਕਿਹਨੂੰ ਆਪਣੇ ਕਰੀਬ ਪਾਓਗੇ? ਮਤਲਬ ਹੁਣ ਤੱਕ ਦਾ ਤੁਹਾਡਾ ਕਿੱਦਾਂ ਦਾ ਸਫ਼ਰ ਰਿਹਾ ਆ? ਲਾਈਕ ਤੁਸੀਂ ਜ਼ਿੰਦਗੀ ਤੋਂ ਕੀ ਸਿੱਖਿਆ?
ਜਦੋਂ ਕਾਮਯਾਬ ਹੋਵਾਂਗੇ, ਜਿਹੜਾ ਮੇਰੇ ਕਰੀਬ ਰਹੂਗਾ, ਹਨਾ, ਜਿਹੜਾ ਮੇਰੇ ਸਾਥ ਦਊਗਾ, ਓਬਵੀਅਸ ਉਹਦੇ ਸਿਰ ਹੀ ਕਾਮਯਾਬੀ ਦਾ ਸਿਹਰਾ ਜਾਊਗਾ।
ਹੂੰ
ਤੇ ਕਾਮਯਾਬੀ ਦਾ ਸਿਹਰਾ ਜਿਹੜਾ ਵਾ ਉਹ ਓਬਵੀਅਸ ਆ ਵੀ ਜਿਹਨੇ ਜਨਮ ਦਿੱਤਾ ਮਾਤਾ ਪਿਤਾ ਉਹਦੇ ਸਿਰ ਵੀ ਜਾਊਗਾ, ਵਾਈਫ ਦੇ ਸਿਰ ਵੀ ਜਾਊਗਾ ਜਿਹਨੇ ਸਾਥ ਦਿੱਤਾ, ਹਨਾ, ਬੱਚਿਆਂ ਦੇ ਸਿਰ ਵੀ ਉਹਨਾਂ ਨੇ ਮੈਨੂੰ, ਹਨਾ, ਇੱਥੋਂ ਤੱਕ ਪਹੁੰਚਾਇਆ, ਮੋਟੀਵੇਟ ਕੀਤਾ।
ਹੂੰ ਮੋਟੀਵੇਟ ਕੀਤਾ ਤੁਹਾਨੂੰ।
ਤੇ ਬਾਕੀ ਉਹ ਰੱਬ ਤੋਂ ਵੱਡਾ, ਹਨਾ, ਜੇ ਉਹਦੀ ਨਿਗਾਹ ਸਵੱਲੀ ਹੋ ਗਈ ਤੇ ਫਿਰ ਤੇ ਜ਼ਰੂਰੀ।
ਜਿਹੜਾ ਵੀ ਮੋਟੀਵੇਸ਼ਨ ਦਿੰਦਾ ਹੈ, ਉਹੀ ਅੱਗੇ ਜਾਂਦਾ। ਹਾਂਜੀ। ਹੂੰ। ਅੱਛਾ, ਤੁਹਾਡਾ ਹੁਣ ਤੱਕ ਦਾ ਸਭ ਤੋਂ ਸੋਹਣਾ ਪਰਫਾਰਮੈਂਸ ਕੀ ਆ? ਮਤਲਬ ਜੇ ਥੀਏਟਰ ਚ ਲਾ ਲਓ, ਐਕਟਿੰਗ ਚ ਲਾ ਲਓ, ਕੀ ਸਭ ਤੋਂ ਸੋਹਣੀ ਪਰਫਾਰਮੈਂਸ ਰਹੀ ਤੁਹਾਡੀ, ਕਿਹੜੀ?
ਮੋਸਟਲੀ ਸੋਹਣੀ ਰਹੀ, ਕਿਉਂਕਿ ਹੁਣ ਅੱਜ ਤੱਕ ਕੋਈ ਗਿਣਤੀ ਨਹੀਂ ਹੈਗੀ ਜਿੰਨੇ ਕੁ ਆਪਾਂ, ਹਨਾ, ਸ਼ੋਅ ਕਰ ਚੁੱਕੇ ਆ ਮੈਂ ਬੜੇ।
One of your favourite.
ਮੈਨੂੰ ਯਾਦ ਆ ਇੱਕ ਵਾਰੀ ਨਾ ਅਸੀਂ ਨਾਟਕ ਕਰਦੇ ਪਏ ਸੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਦੇ ਉੱਤੇ, ਤੇ ਸਕੂਲਾਂ ਦੇ ਵਿੱਚ ਜਾਂਦੇ ਸੀ, ਤੇ ਮੈਂ ਉਦੋਂ ਰੋਲ ਕੀਤਾ ਸੀ ਸੱਜਣ ਠੱਗ ਦਾ। ਇੱਕ ਸਕੂਲ 'ਚ ਗਏ ਸੀ, ਤੇ ਉਹ ਹੁਣ ਨਾਟਕ ਸੀ 1.5 ਘੰਟੇ ਦਾ, ਹਨਾ, ਮੈਂ ਸੱਜਣ ਠੱਗ ਦਾ ਰੋਲ ਕੀਤਾ ਸੀ। ਬਾਅਦ 'ਚ ਨਾ ਇੱਕ ਬੈਕ ਸਟੇਜ ਆਏ ਵੀ ਉਹ ਇੱਕ ਛੋਟਾ ਜਿਹਾ ਬੱਚਾ ਆਇਆ ਵੀ ਕਹਿੰਦੇ ਵੀ ਸੱਜਣ ਠੱਗ ਦਾ ਰੋਲ ਕਿਹਨੇ ਕੀਤਾ? ਸਾਡਾ ਬੱਚਾ ਆਂਦਾ ਮੈਂ ਉਹਨੂੰ ਮਿਲਣਾ ਵਾ।
ਵਾਓ.
ਤੇ ਉਹ ਮੈਨੂੰ ਬੜਾ ਵਧੀਆ ਲੱਗਾ ਵੀ ਉਹਨੂੰ ਸਾਰੇ ਨਾਟਕ ਦੇ ਵਿੱਚ, ਹਨਾ, ਇੱਕ ਸੱਜਣ ਠੱਗ ਦਾ ਉਹਨੂੰ ਰੋਲ ਬੜਾ ਵਧੀਆ ਲੱਗਾ, ਤੇ ਉਹ ਇੱਕ ਮੇਰੇ ਲਈ ਵੀ ਬੜੀ ਵੱਡੀ ਚੀਜ਼ ਸੀ ਵੀ ਉਹ ਇੱਕ ਬੱਚਾ ਸਪੈਸ਼ਲ ਆਪਣੀ ਮਦਰ ਨੂੰ ਲੈ ਕੇ ਆਇਆ ਬੈਕ ਸਟੇਜ ਵੀ ਜਿਹਨੇ ਉਹ ਰੋਲ ਕੀਤਾ, ਮੈਨੂੰ ਉਹਨਾਂ ਮਿਲਾ ਕੇ ਉਹ ਮੇਰਾ ਫੋਟੋ।
ਹੂੰ ਹੂੰ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਸਰ ਸਾਰੇ ਮੇਨ ਰੋਲ ਹੀ ਵਹਿੰਦੇ ਆ, ਬਟ ਨਹੀਂ, ਕੁਝ ਕੁ ਸਾਡੇ ਆਡੀਅੰਸ ਜਿਹੜੀ ਇਹੋ ਜਿਹੀ ਹੁੰਦੀ ਕਿ ਜਿਹੜੀ ਇੱਕ ਇੱਕ ਚੀਜ਼, ਰੋਲ ਜਿਹੜੇ ਆ ਸਾਰੇ ਦੇਖਦੇ ਆ।
ਹਾਂ ਹਾਂ ਹਾਂ, ਉਹਦੇ ਵਿੱਚ ਉਹ ਵੀ ਮੈਨੂੰ ਹਜੇ ਕਾਫੀ ਜਾਂ ਬਾਕੀ ਪਰਫੋਰਮੈਂਸ ਮੈਂ ਬਹੁਤ ਜ਼ਿਆਦੀਆਂ ਕੀਤੀਆਂ ਜਦੋਂ ਐਕਟਿੰਗ ਕਰਦੇ ਸੀ। ਜੇ ਅਸੀਂ ਇਮੋਸ਼ਨਲ ਨਾਟਕ ਕੀਤਾ ਤੇ ਲੋਕਾਂ ਨੂੰ ਰਵਾਇਆ ਵੀ ਹੈ, ਤੇ ਜੇ ਅਸੀਂ ਕਮੇਡੀ ਨਾਟਕ ਕਰਦੇ ਸੀ ਤੇ ਲੋਕਾਂ ਨੂੰ ਹਸਾਇਆ ਵੀ ਹੈ।
ਹਾਂ, ਹਸਾ ਹਸਾ ਕੇ ਰਵਾਇਆ ਆ।
ਇਹ ਹਸਾ ਹਸਾ ਕੇ ਵੀ ਰਵਾਇਆ ਤੇ ਰਵਾਇਆ ਵੀ ਹੈ।
ਹਾਂਜੀ, that's very good. ਅੱਛਾ ਚਲੋ, ਤੁਹਾਡਾ ਡ੍ਰੀਮ ਪ੍ਰੋਜੈਕਟ ਕੀ ਹੈ?
ਡ੍ਰੀਮ ਪ੍ਰੋਜੈਕਟ ਮੇਰਾ ਇੱਕ ਨਾ ਮੈਂ ਇੱਕ ਫਿਲਮ ਲਿਖੀ ਆ ਜਿਹੜੀ ਕਿ ਉਹਦਾ ਮੈਂ ਟਾਈਟਲ ਰੱਖਿਆ ਐਨੀਮਲ ਮੈਨ। ਉਹ ਮੇਰਾ ਡ੍ਰੀਮ ਪ੍ਰੋਜੈਕਟ ਹੈ ਜੇ ਕਿਤੇ ਆਈ ਤੇ।
ਅੱਛਾ, ਮੈਨੂੰ ਤਾਂ ਦੱਸਿਆ ਨਹੀਂ ਤੁਸੀਂ ਹੈ।
ਹਾਂ।
ਕੁਝ ਗੱਲਾਂ ਸੱਚੀ ਇੱਥੇ ਹੀ ਨਿਕਲਦੀਆਂ ਹਨਾ।
ਨਹੀਂ, ਕੁਝ ਨਿਕਲਦੀਆਂ ਨਾ, ਦੱਸਿਆ ਨਹੀਂ, ਪਰ ਮੈਂ ਲਿਖੀ ਉਹ ਐਨੀਮਲ ਮੈਨ, ਉਹ ਮੇਰਾ ਡ੍ਰੀਮ ਪ੍ਰੋਜੈਕਟ ਹੋਊਗਾ।
ਹੂੰ
ਇੱਕ ਡ੍ਰੀਮ ਪ੍ਰੋਜੈਕਟ ਆਇਆ ਸੀ ਲੋਕਡਾਊਨ ਦੇ ਵਿੱਚ, ਇੱਕ ਨਾ ਮੈਂ ਫੋਟੋ ਵੇਖੀ ਅਖਬਾਰ 'ਚ, ਉਹ ਬਜ਼ੁਰਗ ਜੋੜਾ ਬੈਠਾ ਬੱਸ ਦੇ ਵਿੱਚ, ਹਨਾ, ਇਕੱਲਾ, ਪਿੱਛੋਂ ਇਹਨੇ ਇੱਦਾਂ ਫੋਟੋ ਖਿੱਚੀ ਤੇ ਅਖਬਾਰ 'ਚ ਆਈ ਤੇ ਉੱਤੇ ਲਿਖਿਆ ਵੀ ਆਪਾਂ ਜ਼ਿੰਦਗੀ ਦਾ ਸਫ਼ਰ ਜਿੱਥੋਂ ਸ਼ੁਰੂ ਕੀਤਾ ਆਪਾਂ ਫੇਰ ਉੱਥੇ ਹੀ ਆ ਗਏ, ਹਨਾ।
ਹੂੰ ਹੂੰ ਹੂੰ
ਪੁੱਤ ਵਲੈਤ ਚਲਾ ਗਿਆ, ਨੂੰਹ ਲੈ ਗਈ, ਤੇ ਧੀ ਨੂੰ ਜਵਾਈ ਲੈ ਗਿਆ।
ਹੂੰ ਮੈਂ ਸਾਥ ਬਸ ਪਾਰਟਨਰਸ ਹੀ ਦਿੰਦੇ ਆ ਨਾ।
ਹਾਂ, ਤੇ ਉਹ ਦਿਮਾਗ ਦੇ ਵਿੱਚ ਆਈ ਤੇ ਉਤੋਂ ਮੈਂ ਨਾ ਇੱਕ ਫਿਲਮ ਲਿਖੀ, ਸ਼ਾਰਟ ਫਿਲਮ ਉਮਰਾਂ ਦੀ ਸਾਂਝ। ਤੇ ਉਹ ਮੈਂ ਆਪਣੀ ਫਿਰ ਜਿੱਦਾਂ ਮੇਰੇ ਫਰੈਂਡ ਸਰਕਲ ਸੀ, ਮੇਰੇ ਸਟੂਡੈਂਟ ਸੀ, ਮੈਂ ਆਪਣੀ ਟੀਮ ਦੇ ਨਾਲ ਗੱਲ ਕੀਤੀ ਵੀ ਆਪਾਂ ਨਾ ਆ ਫਿਲਮ ਬਣਾਈਏ ਯਾਰ ਇੱਕ ਉਮਰਾਂ ਦੀ ਸਾਂਝ। ਤੇ ਅਸੀਂ ਫਿਰ ਬੜੀ ਸੋਹਣੀ ਉਹ YouTube 'ਤੇ ਹਾਲੇ ਵੀ ਹੈ ਆ, ਤੇ ਉਹ ਮੈਨੂੰ ਬੜੀ ਸੋਹਣੀ ਫਿਲਮ ਲੱਗਦੀ ਆ। ਉਹਦੇ ਵਿੱਚ ਬੜੀ ਸਿੰਪਲ ਜਿਹੀ ਕਹਾਣੀ ਆ, ਕਿੱਡੀ ਇੱਕ ਫੋਟੋ ਨੇ ਦੇਖ ਲਓ ਇੱਕ ਕਹਾਣੀ ਬਣਾ ਦਿੱਤੀ, ਇੱਕ ਹਨਾ ਇੱਕ ਕਹਾਣੀ ਕ੍ਰੀਏਟ ਕਰ ਦਿੱਤੀ।
ਹੂੰ। ਫਿਲਮ ਕ੍ਰੀਏਟ ਕਰਤੀ, ਹਾਂ ਬਿਲਕੁਲ, ਬਹੁਤ ਸੋਹਣਾ ਥੀਮ, ਇੱਕ ਬੜਾ ਸੋਹਣਾ ਮੈਸੇਜ ਵੀ ਸੀ ਉਹਦੇ 'ਚ, ਬਹੁਤ ਵਧੀਆ।
ਹੂੰ ਹੂੰ ਉਹ ਮੇਰੀ ਸਭ ਤੋਂ ਫੇਵਰੇਟ ਫਿਲਮ ਆ। ਜੇ ਮੇਰੇ ਤੋਂ ਕਿਤੇ ਪੈਸੇ ਆਏ ਜਾਂ ਮੈਂ ਉਹਨੂੰ ਹੋਰ ਵਧੀਆ ਤਰੀਕੇ ਨਾਲ ਬਣਾਉਣਾ ਚਾਹੂੰਗਾ, ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੂੰਗਾ।
ਹੂੰ। ਤੁਸੀਂ ਇਹ ਸਾਨੂੰ ਦੱਸੋ ਕਿ ਕਿਤੇ ਪਰਫਾਰਮ ਕਰਦੇ ਆ ਹਨਾ ਸਟੇਜ ਤੇ, ਤੁਹਾਡੇ ਨਾਲ ਕੋਈ ਹਾਸਾ ਪਿਆ ਹੋਵੇ ਜਾਂ ਕੋਈ ਐਵੇਂ ਦਾ ਕਿੱਸਾ ਕੋਈ ਹੋਵੇ ਤੇ ਸਾਡੇ ਨਾਲ ਸ਼ੇਅਰ ਕਰੋ।
ਇਹ ਚੱਲਦਾ ਹੀ ਰਹਿੰਦਾ ਬੇਸਿਕਲੀ ਜਦੋਂ ਨੁੱਕੜ ਨਾਟਕ ਕਰਦੇ ਆ ਨਾ, ਜਦੋਂ ਆਪਾਂ ਪ੍ਰੋਫੈਸ਼ਨਲ ਕਰਦੇ ਆ ਨਾ, ਉਦੋਂ ਤੇ ਚਲੋ ਸਾਰਾ ਮੈਨੇਜਮੈਂਟ ਹੁੰਦੀ, ਜਦੋਂ ਆਪਾਂ ਨੁੱਕੜ ਨਾਟਕ ਕਰਦੇ ਉਦੋਂ ਤਕਰੀਬਨ ਇੱਦਾਂ ਚੀਜ਼ਾਂ ਹੋ ਜਾਂਦੀਆਂ।
ਹੂੰ।
ਇੱਕ ਵਾਰੀ ਯਾਦ ਹੀ ਅਸੀਂ ਨਾ ਨਾਟਕ ਕਰਨ ਗਿਆ, ਮੈਂ ਗਾਂਧੀ ਦਾ ਰੋਲ ਕਰਦਾ ਹੁੰਦਾ, ਮਹਾਤਮਾ ਗਾਂਧੀ ਜੀ ਦਾ।
ਅੱਛਾ।
ਤੇ ਉਹ ਰੋਲ ਕਰਦੇ ਕਰਦੇ ਠੰਡ ਬਹੁਤ ਜ਼ਿਆਦਾ ਸੀ ਤੇ ਮੈਂ ਇਕੱਲੀ ਧੋਤੀ ਪਾਈ ਸੀ ਤੇ ਹਨਾ ਉੱਤੇ ਵੀ ਕੁਝ ਨਹੀਂ, ਤੇ ਮੈਂ ਇੱਦਾਂ ਜਾ ਕੇ ਚਰਖਾ ਕੱਤਣਾ ਤੇ ਉਹ ਚਾਨਣੀ ਰਾਤ 'ਚ ਜਦੋਂ ਮੈਂ ਉੱਥੇ ਚਰਖਾ ਐਂ ਕੱਤ ਰਿਹਾ ਤੇ ਉੱਤੋਂ ਨਾ ਉਹ ਠੰਡੀ ਬੂੰਦ ਪੈ ਰਹੀ ਸੀ, ਤੇ ਮੈਂ ਨਾਲੇ ਚਰਖਾ ਕੱਤਾਂ, ਨਾਲੇ ਐਂ ਕਰਾਂ, ਨਾਲੇ ਐਂ ਕਰਾਂ, ਨਾਲੇ ਐਂ ਕਰਾਂ। ਇੱਕ ਵਾਰੀ ਇਹ ਨਾ ਕੀਤਾ, ਨੁੱਕੜ ਨਾਟਕ ਦੇ ਵਿੱਚ ਇਹ ਹੁੰਦਾ ਨਾ ਵੀ ਜਦੋਂ ਅਸੀਂ ਪੰਜ ਜਾਣਿਆਂ ਦੀ ਟੀਮ ਹੋਣੀ ਤੇ ਜਿਹਦਾ ਰੋਲ ਆ ਨਾ ਉਹ ਜਿੱਦਾਂ ਬੋਰਡ ਤੇ ਹਨਾ ਸ਼ਾਇਦ ਕੋਈ ਮੇਜ਼, ਤਖਤ ਪੋਚ ਜਾਂ ਕੋਈ ਇੱਦਾਂ ਦੀ ਚੀਜ਼, ਉਹ ਸਾਡੇ ਨਾਲ ਸਾਡਾ ਫਰੈਂਡ ਸੀ ਤੇ ਉਹਦਾ ਨੈਕਸਟ ਰੋਲ ਸੀ।
ਹਾਂ।
ਉਹ ਜਿੱਦਾਂ ਮੇਰਾ ਤਾਂ ਆਪਣਾ ਦੋਵਾਂ ਦਾ ਰੋਲ ਚੱਲਣ ਦਾ, ਤੀਜੇ ਨੇ ਜਾ ਕੇ ਫੋਟੋ ਖਿੱਚ ਲੈਣੀ ਵੀ ਆਪਾਂ ਸਬਮਿਟ ਵੀ ਕਰਾਉਣੀ ਆ ਫੋਟੋਜ਼, ਤੇ ਉਹਦਾ ਨਾ ਫੋਟੋ ਖਿੱਚਣ ਦਾ ਤੇ ਅਸੀਂ ਆਖਿਆ ਇਹ ਯਾਰ ਇਹ ਤਾਂ ਫੋਟੋ ਖਿੱਚਣ ਦਾ, ਇਹਦਾ ਤਾਂ ਰੋਲ ਹੋਣ ਆ। ਉਹ ਵੀ ਤੂੰ ਚੁੱਪ ਰਹਿ, ਅਸੀਂ ਮੈਨੇਜ ਕਰ ਲੈਂਦੇ ਆ। ਉੱਥੇ ਹੀ ਆਂਦਾ ਤੁਸੀਂ ਕਰ ਲਓ, ਕਰੀ ਜਾਓ। ਉਹ ਸਾਡਾ ਹਾਸਾ ਨਿਕਲ ਗਿਆ। ਫਿਰ ਪਿੰਡ ਵਾਲੇ ਵੀ ਸਮਝ ਗਏ, ਵੀ ਨਹੀਂ ਹੋਣੇ ਇਹਨਾਂ ਦਾ ਕੰਮ।
ਤੇ ਉਹ ਪਰਫਾਰਮੈਂਸ ਸਮਝ ਗਏ, ਉਹਨਾਂ ਨੂੰ ਪਤਾ ਲੱਗ ਗਿਆ ਇੰਨਾ।
ਬੜੀਆਂ ਫਨੀ ਮੂਮੈਂਟਸ ਹੁੰਦੀਆਂ ਵਾ। ਹੁਣ ਵੀ ਜਿੱਦਾਂ ਜੇ ਆਪਾਂ ਲਾਈਏ ਹਿਸਾਬ ਤੇ ਮੇਰੀਆਂ ਜਿਹੜੀਆਂ ਫਨੀ ਵੀਡੀਓਜ਼ ਆ ਤੇ ਉਹ ਹੀ ਇੰਸਟਾ ਤੇ ਡੇਲੀ ਅਪਲੋਡ ਹੋ ਰਹੀਆਂ ਤੇ ਬੜੇ ਲੋਕੀ ਪਿਆਰ ਕਰਦੇ ਪਏ ਆ।
ਹਾਂ ਚਲੋ। ਹਾਂ, ਬਹੁਤ ਜ਼ਿਆਦਾ। ਹੂੰ। ਬਹੁਤ ਵਾਇਰਲ ਆ, ਬੜੇ ਫੈਨ ਨੇ ਇਹਨਾਂ ਦੇ, ਤੇ ਜਿਨ੍ਹਾਂ ਦੇ ਮੈਸੇਜ ਆਉਂਦੇ ਆ ਹਨਾ, ਉਹ ਸਭ ਬੜਾ ਹੀ ਸਤਿਕਾਰ ਦਿੰਦੇ ਆ, ਪਿਆਰ ਦਿੰਦੇ ਆ, ਤੇ ਬੜਾ ਮਨ ਖੁਸ਼ ਹੁੰਦਾ ਵੇਖ ਕੇ ਕਿ ਹਨਾ ਸਾਡੀ ਵੀ ਇੱਕ ਤਰ੍ਹਾਂ ਦੀ ਨੇਮ ਫੇਮ ਹੈਗੀ ਆ ਹਨਾ।
ਹੂੰ ਹੂੰ ਆਹ ਜਿੰਨੇ ਕੁ ਲੈਵਲ ਸੀ, ਸਾਨੂੰ ਕਿਸੇ ਨੇ ਸੱਦਿਆ ਨਹੀਂ ਤੇ ਮੈਂ ਕਿਹਾ ਚੱਲ ਯਾਰ ਤੂੰ ਤੇ ਇੰਟਰਵਿਊ ਲੈ, ਤੂੰ ਤੇ ਆਪਣੀ ਤੇਰਾ ਕਿੱਦਣ ਕੰਮ ਆਉਣਾ, ਤੂੰ ਤੇ ਇੰਟਰਵਿਊ ਲੈ ਮੇਰੀ।
ਦੈਟਸ
ਹੋਰ ਵਿਹਲੇ ਕੀ ਕਰਨਾ, ਛੁੱਟੀਆਂ ਪਈਆਂ ਸੀ।
ਹਾਂ। ਹਾਂ, ਬਸ ਅਸੀਂ ਫਿਰ ਸੋਚਿਆ ਕਿ ਚਲੋ ਏਦਾਂ ਟਾਈਮ ਪਾਸ ਹੋਵੇ, ਨਾਲੇ ਵੇਖੋ ਕਿੰਨੀਆਂ ਗੱਲਾਂ, ਇਹ ਕੁਝ ਕੁ ਗੱਲਾਂ ਮੈਨੂੰ ਨਹੀਂ ਪਤਾ ਸੀ ਜੋ ਇਹਨਾਂ ਨੇ ਅੱਜ ਦੱਸੀਆਂ ਆ।
ਨਹੀਂ ਚੇਤਾ ਭੁੱਲ ਗਿਆ ਹੋਣਾ ਤੈਨੂੰ ਦੱਸਿਆ ਹੀ।
ਚੇਤਾ ਤਾਂ ਵੈਸੇ ਆਪਣਾ ਗਜਨੀ ਵਰਗਾ।
ਹੂੰ ਹੂੰ ਤੇ ਸਾਰਿਆਂ ਨੂੰ ਅਸੀਂ ਨਾ ਤੁਹਾਨੂੰ ਆਪਣੇ ਡਾਇਰੈਕਟਰ ਨਾਲ ਮਿਲਾਉਣਾ ਚਾਹੁੰਦੇ ਇੱਕ ਆਪਣੇ ਜਿਹੜਾ ਸਾਡਾ ਨਾ ਮੋਨੀਟਰਿੰਗ ਕਰ ਰਿਹਾ ਵਾ, ਵੀ ਜਿਹੜਾ ਸਾਡੀ ਸਕਰੀਨ ਦੇਖ ਰਿਹਾ ਵਾ।
ਹਾਂਜੀ।
ਆਹ ਦੇਖੋ, ਆ ਜੀ ਸਾਡੀ ਮੋਨੀਟਰਿੰਗ ਕਰ ਰਹੀ ਕੁੜੀ, ਆ ਵੇਖੋ ਲਾਈਟਿੰਗ ਵਗੈਰਾ, ਇਹ ਸਾਰਾ ਕੈਮਰਾ ਇਹ ਦੇਖ ਰਹੀ ਸੀ।
ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਸਾਡਾ ਸ਼ੋਅ ਦੇਖਣ ਲਈ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਾ ਤੇ ਹੋਪ ਸੋ ਕਿ ਅਸੀਂ ਅੱਗੇ ਵੀ ਤੁਹਾਡੇ ਲਈ ਬਹੁਤ ਵਧੀਆ ਸ਼ੋਅ ਲੈ ਕੇ ਆਉਂਦੇ ਰਵਾਂਗੇ। ਬਹੁਤ-ਬਹੁਤ ਧੰਨਵਾਦ।